ਸਾਈਂ ਬਾਬਾ ਪ੍ਰਤਾਪੇ ਸ਼ਾਹ ਕਾਦਰੀ ਦੇ ਦਰਬਾਰ ਪਿੰਡ ਭਬਿਆਣਾ ਤਹਿਸੀਲ ਫਗਵਾੜਾ ਵਿਖੇ ਸਾਲਾਨਾ ਜੋੜ ਮੇਲਾ ਉੱਨੀ ਅਤੇ ਵੀਹ ਜੂਨ ਨੂੰ ਦਰਬਾਰ ਦੇ ਸੇਵਾਦਾਰ ਸਤਪਾਲ ਕੈਥ ਦੀ ਅਗਵਾਈ ਹੇਠ ਪ੍ਰਬੰਧਕ ਕਮੇਟੀ ਵੱਲੋਂ ਗ੍ਰਾਮ ਪੰਚਾਇਤ, ਐਨ ਆਰ ਆਈ ਵੀਰਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਪੂਰਵਕ ਮਨਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਹਿਲੇ ਦਿਨ ਵੀਰਵਾਰ ਉੱਨੀ ਜੂਨ ਸ਼ਾਮ ਪੰਜ ਵੱਜ ਕੇ ਚਿਰਾਗ ਅਤੇ ਮਹਿੰਦੀ ਦੀ ਰਸਮ ਤੋਂ ਬਾਅਦ ਰਾਤ ਨੌ ਵਜੇ ਨਕਾਲ ਮਾਸਟਰ ਲਾਡੀ ਖੇੜਾ ਐਂਡ ਪਾਰਟੀ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਦੂਜੇ ਦਿਨ ਸ਼ੁੱਕਰਵਾਰ ਵੀਹ ਜੂਨ ਨੂੰ ਸਵੇਰੇ ਚਾਦਰ ਅਤੇ ਝੰਡੇ ਦੀ ਰਸਮ ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਹੋਵੇਗੀ, ਜਿਸ ਤੋਂ ਬਾਅਦ ਧਾਰਮਿਕ ਅਤੇ ਸੱਭਿਆਚਾਰਕ ਸਟੇਜ ਸਜਾਈ ਜਾਵੇਗੀ, ਜਿਸ ਵਿੱਚ ਨਾਮਵਰ ਕਲਾਕਾਰ ਬਲਰਾਜ ਬਿਲਗਾ, ਦੀਪ ਖੇੜਾ, ਲਾਲੀ ਅਠੌਲੀ ਅਤੇ ਹੋਰ ਕਲਾਕਾਰ ਹਾਜ਼ਰੀਆਂ ਲਗਵਾਉਣਗੇ। ਚਾਹ ਪਕੌੜੇ, ਠੰਡੇ ਮਿੱਠੇ ਜਲ ਦੀ ਛਬੀਲ, ਪੀਰਾਂ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ।
ਦਰਬਾਰ ਸਾਈਂ ਪ੍ਰਤਾਪੇ ਸ਼ਾਹ ਡੁਮੇਲੀ ਰੋਡ ਪਿੰਡ ਭਬਿਆਣਾ ਵਿਖੇ ਸਮੂਹ ਸੰਗਤਾਂ ਦਾ, ਨਗਰ ਨਿਵਾਸੀਆਂ ਦਾ ਇਕੱਠ ਕੀਤਾ ਗਿਆ, ਮੀਟਿੰਗ ਹੋਈ ਆ, ਜਿਸ ਵਿੱਚ ਹਰੇਕ ਸਾਲ ਜਿਸ ਤਰ੍ਹਾਂ ਬਾਬਾ ਜੀ ਦਾ ਮੇਲਾ ਮਨਾਈਦਾ, ਉਸ ਮੇਲੇ ਸੰਬੰਧੀ ਮੀਟਿੰਗ ਕੀਤੀ ਗਈ ਆ। ਸੰਗਤਾਂ ਨੇ ਇਸ ਮੇਲੇ ਨੂੰ ਹਰੇਕ ਸਾਲ ਦੀ ਤਰ੍ਹਾਂ ਉੱਨੀ ਜੂਨ ਤੇ ਵੀਹ ਜੂਨ ਨੂੰ ਮਨਾਉਣ ਦੀ ਸਲਾਹ ਕੀਤੀ ਆ। ਛੇ ਹਾੜ ਦਾ ਹਰੇਕ ਸਾਲ ਇਹੀ ਮੇਲਾ ਹੁੰਦਾ ਹੈ। ਉੱਨੀ ਜੂਨ ਨੂੰ ਬਾਬਾ ਜੀ ਦੇ ਦਰਬਾਰ ਤੇ ਅਟੁੱਟ ਲੰਗਰ ਵਰਤੇਗਾ, ਮਹਿੰਦੀ ਦੀ ਰਸਮ ਹੋਵੇਗੀ, ਹੋਰ ਕਲਾਕਾਰ ਕਵਾਲ ਲੱਗਣਗੇ, ਨਕਾਰ ਲੱਗਣਗੇ। ਤੇ ਵੀਹ ਜੂਨ ਨੂੰ ਬਾਬਾ ਜੀ ਦਰਬਾਰ ਤੇ ਬਹੁਤ ਹੀ ਪੰਜਾਬ ਦੇ ਮਸ਼ਹੂਰ ਸਿੰਗਰ ਬਲਰਾਜ ਬਿਲਗਾ ਪਹੁੰਚ ਰਹੇ ਨੇ ਅਤੇ ਉਹ ਦੀਪ ਖੇੜਾ ਅਤੇ ਹੋਰ ਮਿਊਜ਼ੀਕਲ ਗਰੁੱਪ ਕਾਫੀ ਪਹੁੰਚ ਰਹੇ ਨੇ। ਉਹ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ ਅਤੇ ਚਾਹ ਪਕੌੜਿਆਂ ਦਾ ਲੰਗਰ, ਛਬੀਲਾਂ ਤੇ ਬਾਬਾ ਜੀ ਦਾ ਅਟੁੱਟ ਲੰਗਰ ਵਰਤਾਇਆ ਜਾਵੇਗਾ ਦੁਪਹਿਰ ਦੇ ਸਮੇਂ। ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬਾਬਾ ਜੀ ਦਰਬਾਰ ਤੇ ਪਹੁੰਚੋ ਤੇ ਰੌਣਕਾਂ ਨੂੰ ਵਧਾਵੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਪੂਰੇ ਨਗਰ ਵੱਲੋਂ। ਇਸ ਮੇਲੇ ਵਿੱਚ ਐਨ ਆਰ ਆਈ ਵੀਰਾਂ ਦਾ ਸਹਿਯੋਗ ਆ, ਸਮੂਹ ਨਗਰ ਦਾ ਸਹਿਯੋਗ ਆ, ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਆ। ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਸ਼ਾਂਤੀਮਈ ਮੇਲੇ ਨੂੰ ਸ਼ਾਂਤੀਮਈ ਤਰੀਕੇ ਨਾਲ ਆ ਆ ਕੇ ਹੀ ਬਾਬਾ ਜੀ ਮਹਿਮਾ ਦਾ ਗੁਣਗਾਨ ਸੁਣਨ ਲਈ ਤੇ ਬਾਬਾ ਜੀ ਦੇ ਲੰਗਰ ਛਕਣ, ਛਬੀਲਾਂ ਛਕਣ, ਚਾਹ ਪਕੌੜੇ ਲੰਗਰ ਛਕਣ। ਧੰਨਵਾਦੀ ਹੋਵਾਂਗੇ ਬਹੁਤ ਬਹੁਤ ਸੰਗਤ।